ਅੱਜ ਅਸੀਂ ਘਰ ਵਿੱਚ ਹੀ ਬਹੁਤ ਆਸਾਨੀ ਨਾਲ ਮਸਾਲਾ ਛੋਲੇ ਬਣਾ ਕੇ ਤਿਆਰ ਕਰਾਂਗੇ, ਉਹ ਵੀ ਬਿਲਕੁਲ ਹਲਵਾਈ ਸਟਾਈਲ। ਅਕਸਰ ਅਸੀਂ ਘਰ ਦੇ ਵਿੱਚ ਛੋਲੇ ਬਣਾਉਂਦੇ ਹਾਂ ਜਿਹੜੇ ਕਿ ਹਲਵਾਈ ਸਟਾਈਲ ਨਹੀਂ ਬਣਦੇ, ਪਰ ਅੱਜ ਮੈਂ ਤੁਹਾਨੂੰ ਇਸ ਵੀਡੀਓ ਰਾਹੀਂ ਬਹੁਤ ਹੀ ਆਸਾਨੀ ਦੇ ਨਾਲ ਹਲਵਾਈ ਸਟਾਈਲ ਰੈਸਪੀ ਸ਼ੇਅਰ ਕਰਾਂਗੀ, ਜਿਸ ਨੂੰ ਤੁਸੀਂ ਪੂਰੀ ਦੇ ਨਾਲ ਜਾਂ ਭਟੂਰਿਆਂ ਦੇ ਨਾਲ ਖਾ ਕੇ ਇੰਜੋਏ ਕਰ ਸਕਦੇ ਹੋ। ਉਹ ਵੀ ਬਿਲਕੁਲ ਮਾਰਕੀਟ ਵਰਗੇ, ਜਿਵੇਂ chole bhature ਹੁੰਦੇ ਹਨ, ਉਹਨਾਂ ਨਾਲ ਜਿਹੜੇ ਮਸਾਲਾ ਛੋਲਾ ਮਿਲਦੇ ਹਨ, ਸੇਮ ਉਸੇ ਤਰ੍ਹਾਂ ਦੇ ਅਸੀਂ ਛੋਲੇ ਅੱਜ ਬਣਾਵਾਂਗੇ। ਤੇ ਚਲੋ ਜੀ, ਅੱਜ ਦੀ ਇਸ ਰੈਸਪੀ ਨੂੰ ਸ਼ੁਰੂ ਕਰਦੇ ਹਾਂ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਮਸਾਲਾ ਛੋਲੇ ਬਣਾਉਣ ਦੇ ਲਈ ਇੱਥੇ ਸਭ ਮੈਂ ਇੱਕ ਕੱਪ ਕਾਬਲੀ ਚਨੇ ਨੂੰ ਓਵਰਨਾਈਟ ਭਿਉਂ ਕੇ ਰੱਖ ਦਿੱਤਾ ਸੀ। ਓਵਰਨਾਈਟ ਭਿਉਣ ਤੋਂ ਬਾਅਦ ਹੁਣ ਮੈਂ ਇਹਨਾਂ ਦਾ ਪਾਣੀ ਕੱਢ ਦਿੱਤਾ ਤੇ ਹੁਣ ਅਸੀਂ ਇਹਨਾਂ ਨੂੰ ਬੋਇਲ ਕਰਾਂਗੇ। ਚਨਿਆਂ ਨੂੰ ਬੋਇਲ ਕਰਨ ਤੋਂ ਪਹਿਲਾਂ ਕੁਝ ਜ਼ਰੂਰੀ ਟਿਪਸ ਹਨ ਜਿਨ੍ਹਾਂ ਨੂੰ ਫੋਲੋ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ, ਜਿਸ ਨਾਲ ਸਾਡੇ ਚਨੇ ਬਹੁਤ ਵਧੀਆ ਬਣਦੇ ਹਨ। ਹੁਣ ਸਭ ਤੋਂ ਪਹਿਲਾਂ ਅਸੀਂ ਇੱਕ ਪੋਟਲੀ ਬਣਾ ਕੇ ਤਿਆਰ ਕਰਾਂਗੇ। ਇੱਥੇ ਮੈਂ ਇੱਕ ਸੂਤੀ ਕੱਪੜਾ ਲਿਆ ਹੈ ਤੇ ਉਹਦੇ ਵਿੱਚ ਅਸੀਂ ਇੱਕ ਤੋਂ ਦੋ ਚਮਚ ਚਾਹ ਪੱਤੀ ਦੇ ਪਾਵਾਂਗੇ। ਇਸ ਨਾਲ ਚਨਿਆਂ ਦਾ ਕਲਰ ਬਹੁਤ ਵਧੀਆ ਆਉਂਦਾ ਹੈ ਤੇ ਬਹੁਤ ਵਧੀਆ ਉਹਨਾਂ ਦਾ ਟੇਸਟ ਵੀ ਆਉਂਦਾ ਹੈ। ਦੋ ਚਮਚ ਚਾਹ ਪੱਤੀ ਪਾਉਣ ਤੋਂ ਬਾਅਦ ਹੁਣ ਇੱਥੇ ਅਸੀਂ ਇੱਕ ਤੇਜ ਪੱਤੇ ਨੂੰ ਕੱਟ ਕੇ ਪਾ ਦਾਂਗੇ। ਤੇਜ ਪੱਤੇ ਦੇ ਨਾਲ ਵੀ ਬਹੁਤ ਵਧੀਆ ਫਲੇਵਰ ਆਉਂਦਾ ਹੈ। ਉਸ ਤੋਂ ਬਾਅਦ ਇੱਥੇ ਮੈਂ ਕੁਝ ਖੜੇ ਮਸਾਲੇ ਲਏ ਹਨ, ਜਿਨ੍ਹਾਂ ਵਿੱਚ ਤਿੰਨ ਤੋਂ ਚਾਰ ਲੌਂਗ, ਇੱਕ ਛੋਟਾ ਟੁਕੜਾ ਦਾਲਚੀਨੀ ਦਾ, ਇੱਕ ਸਟਾਰ ਫਲਾਰ ਅਤੇ ਇੱਕ ਵੱਡੀ ਇਲਾਇਚੀ ਲਈ ਹੈ। ਹੁਣ ਇਹਦੇ ਵਿੱਚ ਅਸੀਂ ਅੱਧਾ ਚਮਚ ਅਜਵਾਇਣ ਦਾ ਪਾ ਦਾਂਗੇ। ਇਸ ਨਾਲ ਸਾਡੇ ਚਨਿਆਂ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ ਤੇ ਬਹੁਤ ਵਧੀਆ ਉਹਦੇ ਵਿੱਚ ਖੁਸ਼ਬੂ ਆਉਂਦੀ ਹੈ। ਸਾਰੇ ਮਸਾਲਿਆਂ ਨੂੰ ਇਸ ਵਿੱਚ ਪਾ ਕੇ ਅਸੀਂ ਇੱਕ ਪੋਟਲੀ ਬਣਾ ਲਾਂਗੇ। ਪੋਟਲੀ ਨੂੰ ਅਸੀਂ ਟਾਈਟਲੀ ਬੰਨ੍ਹਣਾ ਹੈ। ਹੁਣ ਇੱਥੇ ਜਿਹੜੇ ਕਾਬਲੀ ਚਨਿਆਂ ਨੂੰ ਅਸੀਂ ਓਵਰਨਾਈਟ ਭਿਉਂ ਕੇ ਰੱਖਿਆ ਸੀ, ਉਹਨਾਂ ਦਾ ਪਾਣੀ ਸਾਰਾ ਕੱਢ ਦੇਣਾ ਹੈ ਤੇ ਉਸ ਤੋਂ ਬਾਅਦ ਇੱਥੇ ਮੈਂ ਇੱਕ ਪ੍ਰੈਸ਼ਰ ਕੁੱਕਰ ਲਿਆ ਹੈ ਤੇ ਇਹਨਾਂ ਕਾਬਲੀ ਚਨਿਆਂ ਨੂੰ ਅਸੀਂ ਪ੍ਰੈਸ਼ਰ ਕੁੱਕਰ ਦੇ ਵਿੱਚ ਪਾ ਕੇ ਓਨਾ ਕੁ ਪਾਣੀ ਪਾਉਣਾ ਹੈ ਜਿਸ ਨਾਲ ਸਾਡੇ ਜਿਹੜੇ ਕਾਬਲੀ ਚਨੇ ਨੇ ਚੰਗੀ ਤਰ੍ਹਾਂ ਡਿਪ ਹੋ ਜਾਣ। ਕਾਬਲੀ ਚਨਿਆਂ ਤੋਂ ਉੱਪਰ ਸਿਰਫ ਅੱਧੀ ਇੰਚ ਤੱਕ ਹੀ ਪਾਣੀ ਹੋਣਾ ਚਾਹੀਦਾ ਹੈ। ਹੁਣ ਅਸੀਂ ਇਸ ਪੋਟਲੀ ਨੂੰ ਵੀ ਇਹਨਾਂ ਦੇ ਵਿੱਚ ਰੱਖ ਦਾਂਗੇ ਤੇ ਉਸ ਤੋਂ ਬਾਅਦ ਕੁੱਕਰ ਨੂੰ ਬੰਦ ਕਰਕੇ ਹਾਈ ਫਲੇਮ ਤੇ ਇੱਕ ਵਿਸਲ ਆਉਣ ਤੱਕ ਪਕਾਵਾਂਗੇ। ਇੱਕ ਵਿਸਲ ਆਉਣ ਤੋਂ ਬਾਅਦ ਅਸੀਂ ਗੈਸ ਦਾ ਫਲੇਮ ਸਲੋ ਕਰ ਦਾਂਗੇ ਅਤੇ ਉਸ ਤੋਂ ਬਾਅਦ ਦਸ ਤੋਂ ਪੰਦਰਾਂ ਮਿੰਟ ਸਲੋ ਆਂਚ ਤੇ ਹੀ ਇਹਨਾਂ ਨੂੰ ਅਸੀਂ ਪਕਾਉਣਾ ਹੈ। ਜਦੋਂ ਕਾਬਲੀ ਚਨੇ ਚੰਗੀ ਤਰ੍ਹਾਂ ਬੋਇਲ ਹੋ ਜਾਣ, ਉਸ ਤੋਂ ਬਾਅਦ ਅਸੀਂ ਕਾਬਲੀ ਚਨਿਆਂ ਨੂੰ ਅਤੇ ਉਸਦੇ ਪਾਣੀ ਨੂੰ ਵੱਖ-ਵੱਖ ਕੱਢ ਲਾਂਗੇ ਅਤੇ ਇਹਦੇ ਵਿੱਚ ਰੱਖੀ ਹੋਈ ਪੋਟਲੀ ਨੂੰ ਵੀ ਅਲੱਗ ਕਰ ਦਾਂਗੇ। ਹੁਣ ਅਸੀਂ ਇਸ ਦਾ ਤੜਕਾ ਲਗਾਵਾਂਗੇ। ਹੁਣ ਸਭ ਤੋਂ ਪਹਿਲਾਂ ਗੈਸ ਦੇ ਉੱਤੇ ਇੱਕ ਮੈਂ ਪੈਨ ਰੱਖਿਆ ਹੈ। ਪੈਨ ਦੇ ਵਿੱਚ ਅਸੀਂ ਦੋ ਤੋਂ ਤਿੰਨ ਚਮਚ ਤੇਲ ਦੇ ਪਾਵਾਂਗੇ ਅਤੇ ਤੇਲ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰਾਂਗੇ। ਜਦੋਂ ਤੇਲ ਗਰਮ ਹੋ ਜਾਵੇ, ਉਸ ਵਿੱਚ ਅਸੀਂ ਥੋੜ੍ਹੀ ਜਿਹੀ ਹਿੰਗ ਪਾਵਾਂਗੇ। ਇਸ ਨਾਲ ਫਲੇਵਰ ਬਹੁਤ ਵਧੀਆ ਆਉਂਦਾ ਹੈ। ਅੱਧਾ ਕੁ ਚਮਚ ਅਸੀਂ ਅਜਵਾਇਣ ਦਾ ਪਾਵਾਂਗੇ, ਅਦਰਕ ਲਸਣ ਦਾ ਪੇਸਟ ਪਾਵਾਂਗੇ ਅਤੇ ਸਾਰੇ ਮਿਕਸਚਰ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਦੋ ਤੋਂ ਤਿੰਨ ਮਿੰਟ ਤੱਕ ਲੋ ਫਲੇਮ ਤੇ ਅਸੀਂ ਪਕਾਵਾਂਗੇ।
ਜਦ ਇਹ ਗੋਲਡਨ ਬਰਾਊਨ ਹੋ ਜਾਵੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਕੱਟੇ ਹੋਏ ਪਿਆਜ਼ ਪਾਵਾਂਗੇ। ਪਿਆਜ਼ਾਂ ਨੂੰ ਅਸੀਂ ਬਰੀਕ ਬਰੀਕ ਹੀ ਚੌਪ ਕਰਨਾ ਹੈ, ਇਹਨਾਂ ਨੂੰ ਅਸੀਂ ਗ੍ਰਾਈਂਡ ਕਰਕੇ ਨਹੀਂ ਪਾਉਣਾ। ਉਸ ਤੋਂ ਬਾਅਦ ਪਿਆਜ਼ਾਂ ਨੂੰ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਗੈਸ ਦਾ ਫਲੇਮ ਲੋ ਮੀਡੀਅਮ ਹੋਣਾ ਚਾਹੀਦਾ ਹੈ। ਤੁਹਾਨੂੰ ਅੱਜ ਦੀ ਇਹ ਰੈਸਪੀ ਕਿਵੇਂ ਲੱਗੀ, ਜ਼ਰੂਰ ਦੱਸਿਓ। ਜੇਕਰ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਅਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਹੁਣ ਅਸੀਂ ਇਹਦੇ ਵਿੱਚ ਦੋ ਤੋਂ ਤਿੰਨ ਹਰੀਆਂ ਮਿਰਚਾਂ ਨੂੰ ਬਾਰੀਕ ਕੱਟ ਕੇ ਪਾ ਦਾਂਗੇ। ਮਿਰਚਾਂ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਘੱਟ ਜਾਂ ਵੱਧ ਕਰ ਸਕਦੇ ਹੋ। ਉਸ ਤੋਂ ਬਾਅਦ ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਗੈਸ ਦਾ ਫਲੇਮ ਅਸੀਂ ਲੋ ਮੀਡੀਅਮ ਹੀ ਰੱਖਣਾ ਹੈ। ਤੁਸੀਂ ਇਸ ਵੀਡੀਓ ਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ, ਇਹ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਇਸ ਦਾ ਕਲਰ ਜ਼ਿਆਦਾ ਚੇਂਜ ਨਹੀਂ ਕਰਨਾ। ਜਦੋਂ ਇਹ ਹਲਕੇ ਬਰਾਊਨ ਹੋ ਜਾਣ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਮਸਾਲੇ ਪਾ ਦਾਂਗੇ। ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਸਵਾਦ ਅਨੁਸਾਰ ਨਮਕ ਪਾਵਾਂਗੇ। ਨਮਕ ਪਾਉਣ ਤੋਂ ਬਾਅਦ ਹੁਣ ਇਹਦੇ ਵਿੱਚ ਅਸੀਂ ਅੱਧਾ ਚਮਚ ਧਨੀਆ ਪਾਊਡਰ ਪਾਵਾਂਗੇ। ਹੁਣ ਇਹਦੇ ਵਿੱਚ ਇੱਕ ਖਾਸ ਮਸਾਲਾ ਪਾਵਾਂਗੀ, ਜਿਹੜਾ ਕਿ ਮੈਂ ਘਰੇ ਹੀ ਰੈਡੀ ਕੀਤਾ ਹੈ। ਇਸ ਮਸਾਲੇ ਦੇ ਇਨਗਰੀਡੀਐਂਟ ਮੈਂ ਸਾਈਡ ਤੇ ਮੈਂਸ਼ਨ ਕਰ ਦਿੱਤੇ ਹਨ। ਉਹਨਾਂ ਇਨਗਰੀਡੀਐਂਟਸ ਨੂੰ ਅਸੀਂ ਡਰਾਈ ਰੋਸਟ ਕਰਕੇ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਹੀ ਯੂਜ਼ ਕਰਨਾ ਹੈ। ਇਸ ਨਾਲ ਸਾਡੇ ਚਨਿਆਂ ਦਾ ਟੇਸਟ ਬਹੁਤ ਜ਼ਿਆਦਾ ਵੱਧ ਜਾਏਗਾ ਤੇ ਸਾਰਾ ਟੇਸਟ ਹੀ ਇਸ ਮਸਾਲੇ ਦਾ ਹੈ, ਜਿਹੜਾ ਕਿ ਸਾਡੇ ਚਨਿਆਂ ਨੂੰ ਹਲਵਾਈ ਸਟਾਈਲ ਚਨੇ ਬਣਾਉਂਦਾ ਹੈ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਅੱਧਾ ਚਮਚ ਆਮਚੂਰ ਪਾਊਡਰ, ਅੱਧਾ ਚਮਚ ਹਲਦੀ ਪਾਊਡਰ ਅਤੇ ਥੋੜ੍ਹੀ ਜਿਹੀ ਲਾਲ ਮਿਰਚ ਪਾਉਣ ਤੋਂ ਬਾਅਦ ਹੁਣ ਅਸੀਂ ਇਹਦੇ ਵਿੱਚ ਇੱਕ ਚਮਚ ਕਸ਼ਮੀਰੀ ਲਾਲ ਮਿਰਚ ਪਾਵਾਂਗੇ ਅਤੇ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੁਸੀਂ ਵੀ ਮੇਰੇ ਇਸ ਤਰੀਕੇ ਨਾਲ ਇੱਕ ਵਾਰ ਕਾਬਲੀ ਚਨੇ ਜ਼ਰੂਰ ਬਣਾ ਕੇ ਦੇਖਿਓ, ਤੁਹਾਨੂੰ ਜ਼ਰੂਰ ਪਸੰਦ ਆਉਣਗੇ। ਬਹੁਤ ਵਧੀਆ ਟੇਸਟ ਹੁੰਦਾ ਹੈ, ਬਿਲਕੁਲ ਹਲਵਾਈ ਸਟਾਈਲ ਇਹ ਕਾਬਲੀ ਚਨੇ ਬਣ ਕੇ ਤਿਆਰ ਹੁੰਦੇ ਹਨ। ਤੇ ਇੱਕ ਵਾਰ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਦੇਖੋ, ਤੁਸੀਂ ਹਰ ਵਾਰੀ ਇਦਾਂ ਹੀ ਬਣਾਓਗੇ। ਹੁਣ ਇਹਦੇ ਵਿੱਚ ਅਸੀਂ ਜਿਹੜਾ ਚਨਿਆਂ ਦਾ ਪਾਣੀ ਕੱਢਿਆ ਸੀ, ਉਸ ਪਾਣੀ ਵਿੱਚੋਂ ਥੋੜ੍ਹਾ ਜਿਹਾ ਪਾਣੀ ਅਸੀਂ ਇਹਦੇ ਵਿੱਚ ਪਾਵਾਂਗੇ ਅਤੇ ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਗੈਸ ਦਾ ਫਲੇਮ ਅਸੀਂ ਇੱਥੇ ਮੀਡੀਅਮ ਰੱਖਣਾ ਹੈ। ਪਾਣੀ ਪਾਉਣ ਤੋਂ ਬਾਅਦ ਅਸੀਂ ਚੰਗੀ ਤਰ੍ਹਾਂ ਹਿਲਾਉਂਦੇ ਰਵਾਂਗੇ ਅਤੇ ਸਾਰੇ ਮਸਾਲਿਆਂ ਨੂੰ ਅਸੀਂ ਲੋ ਮੀਡੀਅਮ ਫਲੇਮ ਤੇ ਚੰਗੀ ਤਰ੍ਹਾਂ ਪਕਾਵਾਂਗੇ। ਹੁਣ ਇੱਥੇ ਦੋ ਟਮਾਟਰਾਂ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰਕੇ ਪਾਵਾਂਗੇ ਅਤੇ ਸਾਰੇ ਮਿਕਸਚਰ ਨੂੰ ਅਸੀਂ ਸਪੈਚੂਲਾ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹੁਣ ਅਸੀਂ ਇਸ ਮਿਕਸਚਰ ਨੂੰ ਢੱਕ ਕੇ ਪੰਜ ਤੋਂ ਸੱਤ ਮਿੰਟ ਤੱਕ ਲੋ ਮੀਡੀਅਮ ਫਲੇਮ ਤੇ ਕੁੱਕ ਕਰਾਂਗੇ, ਤਾਂ ਜੋ ਟਮਾਟਰ ਸਾਡੇ ਚੰਗੀ ਤਰ੍ਹਾਂ ਪੱਕ ਜਾਣ। ਦੇਖੋ, ਟਮਾਟਰ ਸਾਡੇ ਚੰਗੀ ਤਰ੍ਹਾਂ ਪੱਕ ਚੁੱਕੇ ਹਨ ਤੇ ਗ੍ਰੇਵੀ ਹੈ ਜਿਹੜੀ ਕਾਫੀ ਥਿਕ ਹੋ ਚੁੱਕੀ ਹੈ। ਦੇਖੋ ਕਿੰਨਾ ਵਧੀਆ ਟੈਕਸਚਰ ਆਇਆ ਹੈ। ਹੁਣ ਇੱਥੇ ਅਸੀਂ ਇੱਕ ਕੜਛੀ ਚਨੇ ਪਾਵਾਂਗੇ ਅਤੇ ਇਹਨਾਂ ਚਨਿਆਂ ਨੂੰ ਅਸੀਂ ਮੈਸ਼ਰ ਦੇ ਨਾਲ ਚੰਗੀ ਤਰ੍ਹਾਂ ਮੈਸ਼ ਕਰ ਦਾਂਗੇ। ਇਸ ਤਰ੍ਹਾਂ ਕਰਨ ਨਾਲ ਸਬਜ਼ੀ ਦਾ ਟੈਕਸਚਰ ਕਾਫੀ ਥਿਕ ਆਉਂਦਾ ਹੈ ਤੇ ਸਬਜ਼ੀ ਦੀ ਗ੍ਰੇਵੀ ਕਾਫੀ ਵਧੀਆ ਬਣਦੀ ਹੈ। ਮੈਸ਼ਰ ਨਾਲ ਚਨਿਆਂ ਨੂੰ ਮੈਂ ਚੰਗੀ ਤਰ੍ਹਾਂ ਮੈਸ਼ ਕਰ ਲਿਆ ਹੈ। ਤੁਸੀਂ ਆਪ ਹੀ ਦੇਖ ਸਕਦੇ ਹੋ, ਸਬਜ਼ੀ ਦਾ ਟੈਕਸਚਰ ਬਹੁਤ ਵਧੀਆ ਹੋ ਗਿਆ ਹੈ। ਹੁਣ ਅੱਗੇ ਅਸੀਂ ਇਸ ਮਿਕਸਚਰ ਦੇ ਵਿੱਚ ਬੋਇਲ ਕੀਤੇ ਚਨਿਆਂ ਦਾ ਜਿਹੜਾ ਪਾਣੀ ਹੈ, ਉਸ ਪਾਣੀ ਨੂੰ ਪਾ ਦਾਂਗੇ।
ਅਤੇ ਇਸ ਮਿਕਸਚਰ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਅਸੀਂ ਬੋਇਲ ਕੀਤੇ ਹੋਏ ਚਨਿਆਂ ਨੂੰ ਪਾ ਦਾਂਗੇ ਅਤੇ ਚਨੇ ਪਾਉਣ ਤੋਂ ਬਾਅਦ ਸਾਰੇ ਮਸਾਲੇ ਦੇ ਵਿੱਚ ਬੋਇਲ ਕੀਤੇ ਚਨਿਆਂ ਦਾ ਜਿਹੜਾ ਪਾਣੀ ਰਹਿ ਗਿਆ, ਸਾਰਾ ਪਾਣੀ ਪਾ ਕੇ ਅਸੀਂ ਇਸ ਨੂੰ ਮਿਕਸ ਕਰ ਦਾਂਗੇ। ਹੁਣ ਇਹਦੇ ਵਿੱਚ ਅਸੀਂ ਹੋਮਮੇਡ ਚਨਾ ਮਸਾਲਾ ਇੱਕ ਚਮਚ ਭਰ ਕੇ ਪਾਵਾਂਗੇ। ਇਹ ਸਾਡੀ ਸਬਜ਼ੀ ਦੀ ਜਾਨ ਹੈ। ਇਸ ਮਸਾਲੇ ਤੋਂ ਬਿਨਾ ਸਾਡੀ ਸਬਜ਼ੀ ਅਧੂਰੀ ਹੈ। ਤੁਸੀਂ ਵੀ ਇਸ ਮਸਾਲੇ ਨੂੰ ਪਹਿਲਾਂ ਹੀ ਰੈਡੀ ਕਰਕੇ ਰੱਖ ਲੈਣਾ। ਹੁਣ ਅਸੀਂ ਇਹਦੇ ਵਿੱਚ ਕਸੂਰੀ ਮੇਥੀ ਨੂੰ ਕ੍ਰਸ਼ ਕਰਕੇ ਪਾ ਦਾਂਗੇ ਅਤੇ ਇਸ ਨੂੰ ਲੋ ਫਲੇਮ ਤੇ ਢੱਕ ਕੇ ਪੰਜ ਤੋਂ ਦਸ ਮਿੰਟ ਤੱਕ ਅਸੀਂ ਕੁੱਕ ਕਰਨਾ ਹੈ ਤੇ ਉਸ ਤੋਂ ਬਾਅਦ ਅਸੀਂ ਇਹਦਾ ਇੱਕ ਸਪੈਸ਼ਲ ਤੜਕਾ ਬਣਾਵਾਂਗੇ, ਜਿਹੜਾ ਕਿ ਸਾਡੇ ਚਨਿਆਂ ਦੇ ਟੇਸਟ ਨੂੰ ਹੋਰ ਵੀ ਜ਼ਿਆਦਾ ਵਧਾ ਦੇਗਾ। ਦੇਖੋ, ਇੱਥੇ ਸਾਡੇ ਚਨਿਆਂ ਦੀ ਸਬਜ਼ੀ ਬਣ ਕੇ ਤਿਆਰ ਹੈ। ਕਿੰਨੇ ਵਧੀਆ ਮਸਾਲੇ ਚਨੇ ਸਾਡੇ ਇਹ ਰੈਡੀ ਹੋਏ ਹਨ। ਇਹਨਾਂ ਨੂੰ ਤੁਸੀਂ ਚਾਹੇ ਪੂਰੀ ਦੇ ਨਾਲ, ਚਾਹੇ ਭਟੂਰਿਆਂ ਦੇ ਨਾਲ ਖਾਓ, ਇਹ ਬਹੁਤ ਜ਼ਿਆਦਾ ਟੇਸਟੀ ਲੱਗਦੇ ਹਨ ਅਤੇ ਬਿਲਕੁਲ ਹਲਵਾਈ ਸਟਾਈਲ ਬਣ ਕੇ ਇਹ ਤਿਆਰ ਹੋਏ ਹਨ। ਹੁਣ ਇਹਨੂੰ ਮੈਂ ਢੱਕ ਕੇ ਇੱਕ ਸਾਈਡ ਰੱਖ ਰਹੀ ਹਾਂ। ਹੁਣ ਅਸੀਂ ਇਹਦਾ ਇੱਕ ਸਪੈਸ਼ਲ ਤੜਕਾ ਲਗਾਵਾਂਗੇ। ਇਹ ਬਿਲਕੁਲ ਆਪਸ਼ਨਲ ਹੈ, ਪਰ ਇਸ ਤਰ੍ਹਾਂ ਕਰਨ ਨਾਲ ਸਾਡੇ ਚਨਿਆਂ ਦਾ ਟੇਸਟ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਕਿਉਂਕਿ ਅਸੀਂ ਇਸ ਨੂੰ ਹਲਵਾਈ ਸਟਾਈਲ ਬਣਾ ਰਹੇ ਹਾਂ, ਇਸ ਲਈ ਇਹਦੇ ਵਿੱਚ ਤੜਕਾ ਲਗਾਉਣਾ ਤਾਂ ਬਣਦਾ ਹੀ ਹੈ। ਹੁਣ ਇੱਥੇ ਮੈਂ ਕੜਛੀ ਦੇ ਵਿੱਚ ਦੋ ਚਮਚ ਦੇਸੀ ਘਿਓ ਲਿਆ ਹੈ ਅਤੇ ਦੇਸੀ ਘਿਓ ਨੂੰ ਅਸੀਂ ਗੈਸ ਦੇ ਉੱਤੇ ਹਾਈ ਫਲੇਮ ਤੇ ਅਸੀਂ ਇਸ ਨੂੰ ਗਰਮ ਕਰਨਾ ਹੈ। ਦੇਸੀ ਘਿਓ ਨੂੰ ਅਸੀਂ ਬਹੁਤ ਤੇਜ਼ ਗਰਮ ਕਰਨਾ ਹੈ। ਹੁਣ ਇਸ ਗਰਮ-ਗਰਮ ਘਿਓ ਨੂੰ ਅਸੀਂ ਸਬਜ਼ੀ ਦੇ ਉੱਪਰ ਪਾ ਦਾਂਗੇ ਅਤੇ ਨਾਲ ਹੀ ਅਸੀਂ ਇਸ ਦਾ ਢੱਕਣ ਲਗਾ ਦਾਂਗੇ, ਤਾਂ ਜੋ ਇਸ ਦਾ ਫਲੇਵਰ ਸਾਰੀ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਰਚ ਜਾਵੇ। ਇਸ ਤਰ੍ਹਾਂ ਕਰਨ ਨਾਲ ਸਾਡੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੁਸੀਂ ਵੀ ਇੱਕ ਵਾਰੀ ਇਸ ਤਰੀਕੇ ਨਾਲ ਸਬਜ਼ੀ ਜ਼ਰੂਰ ਬਣਾਇਓ, ਬਿਲਕੁਲ ਹਲਵਾਈ ਸਟਾਈਲ ਬਣ ਕੇ ਤਿਆਰ ਹੋਏਗੀ। ਜਿਹੜੇ ਕਿ ਆਪਾਂ ਮਾਰਕੀਟ ਦੇ ਵਿੱਚ ਜਾ ਕੇ chole bhature ਜਾਂ ਪੂਰੀਆਂ ਛੋਲੇ ਖਾਂਦੇ ਹਾਂ, ਸੇਮ ਉਸੇ ਤਰ੍ਹਾਂ ਦੇ ਸਾਡੇ ਇਹ ਛੋਲੇ ਬਣ ਕੇ ਤਿਆਰ ਹੋਏ ਹਨ। ਤੁਹਾਨੂੰ ਅੱਜ ਦੀ ਇਹ ਵੀਡੀਓ ਕਿਵੇਂ ਲੱਗੀ, ਜ਼ਰੂਰ ਦੱਸਿਓ। ਜੇਕਰ ਵੀਡੀਓ ਵਧੀਆ ਲੱਗੇ ਤਾਂ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਅਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਸਾਡੀ ਸਬਜ਼ੀ ਬਣ ਕੇ ਤਿਆਰ ਹੈ। ਅਸੀਂ ਇਹਦੇ ਉੱਪਰ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਰੱਖ ਦਾਂਗੇ। ਇਹ ਬਿਲਕੁਲ ਆਪਸ਼ਨਲ ਹੈ। ਗਾਰਨਿਸ਼ ਦੇ ਲਈ ਅਸੀਂ ਇਹਦੇ ਉੱਤੇ ਹਰੀਆਂ ਮਿਰਚਾਂ ਨੂੰ ਕੱਟ ਕੇ ਰੱਖ ਦਾਂਗੇ। ਇਸ ਦੇ ਉੱਪਰ ਅਸੀਂ ਹਰਾ ਧਨੀਆ ਚੌਪ ਕਰਕੇ ਰੱਖ ਦਾਂਗੇ। ਤਿਆਰ ਹੈ ਸਾਡੀ ਹਲਵਾਈ ਸਟਾਈਲ ਮਸਾਲਾ ਚਨੇ ਦੀ ਰੈਸਪੀ। ਤੁਹਾਨੂੰ ਅੱਜ ਦੀ ਇਹ ਵੀਡੀਓ ਕਿਵੇਂ ਲੱਗੀ, ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੇ ਹੋਏ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮੈਂ ਇਸ ਦੇ ਨਾਲ ਭਟੂਰੇ ਬਣਾਏ ਸੀ ਤੇ ਇਹਨਾਂ ਭਟੂਰਿਆਂ ਦੀ ਰੈਸਪੀ ਜੇਕਰ ਤੁਸੀਂ ਕਹੋਗੇ ਤਾਂ ਮੈਂ ਤੁਹਾਡੇ ਨਾਲ ਨੈਕਸਟ ਰੈਸਪੀ ਭਟੂਰਿਆਂ ਦੀ ਸ਼ੇਅਰ ਕਰਾਂਗੀ। ਤਿਆਰ ਹੈ ਸਾਡੇ masala chana, ਬਹੁਤ ਟੇਸਟੀ ਬਣੇ ਨੇ। ਇਹਨਾਂ ਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਮਿਲਦੇ ਹਾਂ ਤੁਹਾਨੂੰ ਨੈਕਸਟ ਇੱਕ ਵਧੀਆ ਜੀ ਹੋਰ ਰੈਸਪੀ ਦੇ ਨਾਲ। ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।